ਹਾਂਜੀ ਦੋਸਤੋ, ਕਿ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਕੁਝ ਬਹੁਤ ਵਧੀਆ ਕਰਨਾ ਚਾਹੁੰਦੇ ਹੋ, ਪਰ Patience ਦੀ ਕਮੀ ਹੋਣ ਕਰਕੇ ਤੁਸੀਂ ਆਪਣੇ ਜੋ ਗੋਲਸ ਨੇ ਉਹਨਾਂ ਨੂੰ ਅਚੀਵ ਨਹੀਂ ਕਰ ਪਾ ਰਹੇ। ਠੀਕ ਹੈ ਜੀ, ਕੋਈ ਤੁਹਾਡੇ ਜ਼ਿੰਦਗੀ ਦੇ ਵਿੱਚ ਛੋਟੀ ਜਿਹੀ ਸਮੱਸਿਆ ਆ ਗਈ ਤੇ ਤੁਸੀਂ ਉਸ ਨੂੰ ਹੀ ਫੜ ਕੇ ਬੈਠ ਗਏ ਹੋ ਤੇ ਅੱਗੇ ਹੀ ਨਹੀਂ ਵਧ ਪਾ ਰਹੇ। ਠੀਕ ਹੈ ਜੀ, ਕਿਉਂਕਿ Patience ਹੈ ਜੋ ਉਹ ਇੱਕ ਰਸਤਾ ਹੈ ਜੀ ਸਕਸੈਸ ਦਾ। ਹਾਂਜੀ ਬਿਲਕੁਲ, patience is the key to success. ਜ਼ਿੰਦਗੀ ਵਿੱਚ Patience ਹੋਣੀ ਬਹੁਤ ਜ਼ਰੂਰੀ ਹੈ। ਤੁਸੀਂ ਬਹੁਤ ਸਾਰੀਆਂ ਕਹਾਣੀਆਂ ਸੁਣੀਆਂ ਹੋਣਗੀਆਂ Patience ਦੇ ਰਿਗਾਰਡਿੰਗ, ਜਿੱਦਾਂ ਕਿ ਕੋਈ ਵਿਅਕਤੀ ਸੀਗਾ, ਇੱਕ ਜਗ੍ਹਾ ਖੱਡਾ ਪੁੱਟ ਰਿਹਾ ਸੀਗਾ ਤੇ ਉਹ ਪੁੱਟੀ ਗਿਆ, ਪੁੱਟੀ ਗਿਆ ਕਿ ਪਾਣੀ ਨਿਕਲੇਗਾ, ਪਾਣੀ ਨਿਕਲੇਗਾ, ਪਰ ਨਹੀਂ ਨਿਕਲਿਆ। ਤਾਂ ਉਸਨੇ ਦੂਜੀ ਜਗ੍ਹਾ ਪੁੱਟਣਾ ਸ਼ੁਰੂ ਕਰ ਦਿੱਤਾ, ਫਿਰ ਤੀਜੀ ਜਗ੍ਹਾ, ਇਸੇ ਤਰ੍ਹਾਂ ਚੌਥੀ ਜਗ੍ਹਾ। ਪਰ ਜੇ ਉਹ ਉਸੇ ਜਗ੍ਹਾ ਰੁਕ ਕੇ ਉਸੇ ਇੱਕ ਗੱਡੇ ਨੂੰ ਚੰਗੀ ਤਰ੍ਹਾਂ ਪੁੱਟੀ ਜਾਂਦਾ ਤੇ ਕੀ ਉੱਥੋਂ ਪਾਣੀ ਨਿਕਲਦਾ? ਹਾਂਜੀ ਬਿਲਕੁਲ ਨਿਕਲ ਜਾਂਦਾ, ਅਗਰ ਇੱਕ ਜਗ੍ਹਾ ਤੇ ਟਿਕ ਕੇ ਉਹ ਪੇਸ਼ੈਂਟਲੀ ਕੰਮ ਕਰਦਾ। ਤਾਂ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਜੀ Patience, ਤੇ Patience ਦੀ ਕਮੀ ਹੋਣ ਕਾਰਨ ਹੀ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਵਿੱਚ ਸਮੱਸਿਆ ਰਹਿੰਦੀ ਹੈ। ਠੀਕ ਹੈ ਜੀ, ਤਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ ਦੱਸਣ ਵਾਲਾ ਹਾਂ Patience ਦੇ ਬਾਰੇ ਵਿੱਚ ਕਿ ਕਿਸ ਤਰ੍ਹਾਂ Patience ਹੈ ਜੋ ਬਹੁਤ ਹੀ ਇੰਪੋਰਟੈਂਟ ਰੋਲ ਪਲੇ ਕਰਦੀ ਹੈ, ਤੇ Patience ਦੇ ਨਾਲ ਨਾਲ ਤੁਹਾਨੂੰ ਖੁਦ ਦੇ ਉੱਤੇ ਭਰੋਸਾ ਵੀ ਹੋਣਾ ਚਾਹੀਦਾ ਹੈ। ਠੀਕ ਹੈ ਜੀ, ਤੇ ਹੁਣ ਇੱਕ ਬਹੁਤ ਹੀ ਸਿੰਪਲ ਜਿਹੀ ਕਹਾਣੀ ਹੈ ਜੀ। ਇੱਕ ਹੰਥਣ ਹੁੰਦੀ ਹੈ ਜੀ ਤੇ ਇੱਕ ਕੁੱਤੀ ਹੁੰਦੀ ਹੈ, ਦੋਨੋਂ ਕੀ ਹੁੰਦੀਆਂ ਨੇ, ਆਪਸ ਦੇ ਵਿੱਚ ਦੋਸਤ ਹੁੰਦੀਆਂ ਨੇ, ਤੇ ਦੋਨੋਂ ਸੇਮ ਟਾਈਮ ਦੇ ਉੱਤੇ ਹੋ ਜਾਂਦੀਆਂ ਨੇ ਪ੍ਰੈਗਨੈਂਟ। ਠੀਕ ਹੈ ਜੀ, ਤੇ 2 ਮਹੀਨੇ ਬੀਤਦੇ ਨੇ, ਉਸ ਤੋਂ ਬਾਅਦ ਜੋ ਕੁੱਤੀ ਹੁੰਦੀ ਹੈ ਉਹ ਜਾ ਕੇ ਹੰਥਣ ਨੂੰ ਪੁੱਛਦੀ ਹੈ ਕਿ ਤੇਰੇ ਕੋਈ ਬੱਚੇ ਨੇ ਜਨਮ ਦਿੱਤਾ ਜਾਂ ਨਹੀਂ, ਕਿਉਂਕਿ ਜੋ ਕੁੱਤੀ ਹੁੰਦੀ ਹੈ ਉਹਨੇ ਆਲਰੇਡੀ 4-5 ਕਤੂਰਿਆਂ ਨੂੰ ਜਨਮ ਦੇ ਦਿੱਤਾ ਹੁੰਦਾ ਹੈ। ਪਰ ਹੰਥਣ ਕਹਿੰਦੀ ਹੈ ਨਹੀਂ, ਅਜੇ ਤੱਕ ਤਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈ। ਫਿਰ 2 ਮਹੀਨੇ ਹੋਰ ਬੀਤਦੇ ਨੇ, ਉਹ ਫਿਰ ਹੰਥਣ ਦੇ ਕੋਲ ਜਾਂਦੀ ਹੈ ਪੁੱਛਣ ਕਿ ਹਾਂ ਵੀ ਕੋਈ ਗੁੱਡ ਨਿਊਜ਼ ਹੈਗੀ ਹੈ ਜਾਂ ਨਹੀਂ ਹੈਗੀ। ਫਿਰ ਤੋਂ ਉਹ ਕਹਿੰਦੀ ਹੈ ਕਿ ਨਹੀਂ, ਅਜੇ ਤੱਕ ਤਾਂ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈਗੀ। ਉਹ ਫਿਰ 2 ਮਹੀਨੇ ਬਾਅਦ ਜਾਂਦੀ ਹੈ। ਇਸ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਹਿੰਦਾ, ਲਗਾਤਾਰ 4-5 ਵਾਰ ਉਹ ਜਾਂਦੀ ਹੈ। ਠੀਕ ਹੈ ਜੀ, ਤਾਂ ਲਗਭਗ ਲਗਭਗ 10 ਤੋਂ 12 ਮਹੀਨਿਆਂ ਦੇ ਅੰਦਰ ਉਸ ਕੁੱਤੀ ਨੇ ਲਗਭਗ ਲਗਭਗ 3 ਵਾਰ ਬੱਚਿਆਂ ਨੂੰ ਜਨਮ ਦਿੱਤਾ ਹੁੰਦਾ ਹੈ, ਪੱਪੀਜ਼ ਨੂੰ ਜਨਮ ਦਿੱਤਾ ਹੁੰਦਾ ਹੈ, ਲਗਭਗ 12 ਤੋਂ 15 ਕਤੂਰੇ ਉਸਨੇ ਜਨਮ ਦੇ ਦਿੱਤਾ ਹੁੰਦਾ ਹੈ। ਤੇ ਫਿਰ ਇੱਕ ਦਿਨ ਹੰਥਣ ਨੂੰ ਮਜ਼ਾਕ 'ਚ ਕਹਿੰਦੀ ਹੈ, ਕਹਿੰਦੀ ਕਿ ਤੈਨੂੰ ਭਰੋਸਾ ਵੀ ਹੈ ਕਿ ਤੂੰ ਪ੍ਰੈਗਨੈਂਟ ਹੈ? ਤਾਂ ਫਿਰ ਉਸ ਦਿਨ ਹੰਥਣ ਵੀ ਸੀ, ਉਹ ਵੀ ਬੜੇ ਚਿਰ ਤੋਂ ਉਤਾਵਲੀ ਹੀ ਸੀ ਕਿ ਮੈਂ ਇਹਨੂੰ ਇੱਕ ਦਿਨ ਜਵਾਬ ਦੇਣਾ ਹੈ, ਕਿਉਂਕਿ ਇਹ ਰੋਜ਼ ਆ ਜਾਂਦੀ ਹੈ ਪੁੱਛਣ। ਤਾਂ ਉਹਨੇ ਉਹਨੂੰ ਇੱਕ ਦਿਨ ਜਵਾਬ ਦਿੱਤਾ, ਫਿਰ ਕਹਿੰਦੀ ਜਿਹੜਾ ਜੋ ਮੇਰੇ ਢਿੱਡ ਦੇ ਵਿੱਚ ਹੈ ਉਹ ਕੋਈ ਕੁੱਤੇ ਦਾ ਬੱਚਾ ਨਹੀਂਗਾ, ਉਹ ਕੋਈ ਪੱਪੀ ਨਹੀਂ ਹੈ, ਉਹ ਕੀ ਹੈ, ਇੱਕ ਹਾਥੀ ਦਾ ਬੱਚਾ ਹੈ। ਜਦੋਂ ਧਰਤੀ ਤੇ ਗਿਰੇਗਾ ਨਾ, ਉਦੋਂ ਪਤਾ ਲੱਗੇਗਾ ਕਿ ਹਾਂ ਕਿਸੇ ਚੀਜ਼ ਨੂੰ ਮੈਂ ਜਨਮ ਦਿੱਤਾ ਏ। ਜਦੋਂ ਲੰਘੇਗਾ ਨਾ, ਲੋਕ ਰਾਹ ਛੱਡ ਕੇ ਉਹਨੂੰ ਦੇਖਣਗੇ, ਉਹਦੀ ਸਰਾਹਨਾ ਕਰਨਗੇ ਕਿ ਇਸ ਲਈ ਉਹ ਟਾਈਮ ਲੱਗ ਰਿਹਾ ਏ ਕਿ ਉਹ ਕੋਈ ਪੱਪੀ ਨਹੀਂ ਹੈ। ਠੀਕ ਹੈ ਜੀ, ਉਹਨੂੰ ਜਦੋਂ ਚੱਲੇਗਾ ਨਾ ਰਾਹ ਤੇ ਤਾਂ ਲੋਕ ਖੜਨਗੇ, ਲੋਕ ਉਹਦੀ ਪੂਜਾ ਕਰਨਗੇ।
ਤਾਂ ਉਸ ਨੂੰ ਇਸ ਚੀਜ਼ ਦੇ ਉੱਤੇ ਭਰੋਸਾ ਵੀ ਸੀ, ਠੀਕ ਹੈ ਜੀ। ਤਾਂ ਉਸਨੇ ਕਿਹਾ ਕਿ ਹਾਂ, ਜੋ ਇਸੇ ਤੋਂ ਆਪਾਂ ਨੂੰ ਕੀ ਪਤਾ ਚੱਲਦਾ ਹੈ ਜੀ ਕਿ ਜੋ ਪੇਸ਼ੈਂਟਲੀ ਹੈ, ਅਗਰ ਕੋਈ ਬੜਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਸਮਾਂ ਲੱਗੇਗਾ ਹੀ ਲੱਗੇਗਾ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਕੋਈ ਕੰਮ ਸ਼ੁਰੂ ਕੀਤਾ ਤੇ ਉਹ 2 ਦਿਨਾਂ ਦੇ ਵਿੱਚ ਹੋ ਜਾਏ ਜਾਂ 2 ਮਹੀਨਿਆਂ 'ਚ ਹੋ ਜਾਏ, 3 ਮਹੀਨਿਆਂ 'ਚ ਹੋ ਜਾਏ। ਹਾਂ, ਜੇਕਰ ਤੁਸੀਂ ਕਿਸੇ ਬੜੇ ਗੋਲ ਨੂੰ ਹੱਥ ਪਾਇਆ ਤਾਂ ਹੋ ਸਕਦਾ ਹੈ ਤੁਹਾਨੂੰ 1 ਤੋਂ 2 ਸਾਲ ਵੀ ਉਹਦੇ ਉੱਤੇ ਲੱਗ ਜਾਣ, ਪਰ ਤੁਹਾਨੂੰ ਕੰਮ ਕਰਨਾ ਪਵੇਗਾ ਕੰਸਿਸਟੈਂਟਲੀ, ਪੇਸ਼ੈਂਟਲੀ, ਤਾਂ ਉਸੇ ਨਾਲ ਤੁਸੀਂ ਅੱਗੇ ਵਧ ਸਕਦੇ ਹੋ। Patience ਹੋਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਅਗਰ ਤੁਸੀਂ ਇੱਕ ਛੋਟਾ ਜਿਹਾ ਸਬਕ ਸਿੱਖ ਲੈਂਦੇ ਹੋ ਕਿ ਪੇਸ਼ੈਂਟ ਤੁਸੀਂ ਰਹਿ ਸਕਦੇ ਹੋ ਜਾਂ ਨਹੀਂ ਰਹਿ ਸਕਦੇ, ਠੀਕ ਹੈ ਜੀ, Patience ਆਪਣੇ ਵਿੱਚ ਪੈਦਾ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ, ਤਾਂ ਤੁਹਾਡੀ ਜ਼ਿੰਦਗੀ ਸੁਧਰ ਜਾਵੇਗੀ। ਅਗਰ ਤੁਸੀਂ ਆਪਣੇ ਅੰਦਰ ਇੱਕ ਛੋਟਾ ਜਿਹਾ ਸ਼ਬਦ Patience ਆਪਣੀ ਜ਼ਿੰਦਗੀ ਵਿੱਚ ਲੈ ਆਉਂਦੇ ਹੋ ਤਾਂ ਤੁਹਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਵੇਗਾ। ਕਿਉਂਕਿ ਅਸੀਂ ਦੇਖਦੇ ਵੀ ਹਾਂ, ਦੋ ਦੋਸਤ ਹੁੰਦੇ ਨੇ ਜੀ, ਇੱਕ ਦੋਸਤ ਦੇ ਵਿੱਚ ਕੀ ਹੁੰਦਾ, ਉਹ ਜਲਦੀ ਕਾਮਯਾਬ ਹੋ ਜਾਂਦਾ, ਉਹਦੀਆਂ ਪ੍ਰੇਅਰਸ ਜ਼ਿਆਦਾ ਜਲਦੀ ਸੁਣੀਆਂ ਜਾ ਰਹੀਆਂ ਨੇ ਰੱਬ ਵੱਲੋਂ, ਪਰ ਤੁਹਾਡੀ ਅਜੇ ਕੋਈ ਇਮਤਿਹਾਨ ਲੈ ਰਹੇ ਨੇ, ਕਿਉਂਕਿ ਰੱਬ ਨੇ ਜਿੰਨਾ ਬੜਾ ਕਿਸੇ ਨੂੰ ਦੇਣਾ ਹੈ ਉਨੇ ਇਮਤਿਹਾਨ ਉਹਦੇ ਜ਼ਿਆਦਾ ਹੋਣਗੇ। ਬਸ ਖੁਦ ਤੇ ਭਰੋਸਾ ਰੱਖੋ, ਕਿਉਂਕਿ ਅਗਰ ਤੁਹਾਡੀ ਜ਼ਿੰਦਗੀ ਵਿੱਚ ਚੈਲੰਜਸ ਆ ਰਹੇ ਨੇ, ਇਹਦਾ ਮਤਲਬ ਪੱਕਾ ਤੁਹਾਨੂੰ ਰੱਬ ਨੇ ਕੁਝ ਵੱਡਾ ਕਰਨ ਦੇ ਲਈ ਬਣਾਇਆ ਹੈ। ਖੁਦ ਤੇ ਭਰੋਸਾ ਰੱਖੋ, ਠੀਕ ਹੈ ਜੀ। I hope video ਪਸੰਦ ਆਈ ਹੋਵੇਗੀ। ਫਟਾਫਟ ਵੀਡੀਓ ਨੂੰ ਲਾਈਕ ਕਰਨਾ ਹੈ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਹੈ। ਧੰਨਵਾਦ।